ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਦਰਸ਼ਨ ਪਿਆਸੀ ਦਿਨ ਰਾਤ, ਚਿਤਵ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ।
ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕਾ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਹਿ ਕਰਾਵੈ ਸੁਆਮੀ, ਸਾ ਵਸਲਤ ਪਰਵਾਣ। ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੇ। ਚਰਨ ਸਰਨ ਨਾਨਕ ਦਾਸ ਹਰ ਹਰ। ਸੰਤੀ ਇਹ ਬਿਦ ਜਾਤੇ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੇ। ਚਰਨ ਸ਼ਰਨ ਨਾਨਕ ਦਾਸ ਹਰ ਹਰ। ਸੰਤੀ ਇਹ ਬਿਦ ਜਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਸਤੱਤਰ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਦੋਂ ਵੀ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤੀ, ਪਹਿਲਾ ਮੰਗਲਾ ਚਰਨ ਉਸ ਪਰਮਾਤਮਾ ਨੂੰ ਨਮਸਕਾਰ ਕੀਤੀ, ਆਖਿਆ ਪਰਮਾਤਮਾ ਇੱਕ ਹੈ। ਉਹ ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਰਾਮ ਕਹਿ ਲੋ, ਉਹ ਇੱਕੋ ਹੀ ਹੈ, ਉਹਦੇ ਵਰਗਾ ਦੂਸਰਾ ਹੋਰ ਕੋਈ ਨਹੀਂ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਨੂੰ ਉਹ ਕਿਵੇਂ ਮਿਲੂਗਾ? ਜਦੋਂ ਸਤਿਗੁਰੂ ਦੀ ਕਿਰਪਾ ਹੋ ਗਈ, ਜਦੋਂ ਅਸੀਂ ਗੁਰੂ ਦੇ ਨਾਲ ਜੁੜਨ ਲੱਗੇ, ਜਦੋਂ ਸਾਨੂੰ ਗੁਰੂ ਦੀ ਗੱਲ ਚੰਗੀ ਲੱਗਣ ਲੱਗੀ, ਉਦੋਂ ਸਮਝ ਲਿਓ ਸਾਡੇ ਤੇ ਥੋੜੀ ਥੋੜੀ ਕਿਰਪਾ ਹੋਣੀ ਸ਼ੁਰੂ ਹੋ ਗਈ। ਜਦੋਂ ਕਿਰਪਾ ਪ੍ਰੋਪਰ ਹੋ ਜਾਣੀ ਹੈ, ਉਦੋਂ ਉਹਦੇ ਮਿਲਾਪ ਹੋ ਜਾਣਾ ਪਰਮਾਤਮਾ ਦਾ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕੀ ਕਹਿ ਰਹੇ? ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਘਰੇ ਵੀ ਤੂੰ ਹੈ, ਬਾਹਰ ਵੀ ਤੂੰ ਹੈ। ਘਰ ਆ ਹਿਰਦੇ ਨੂੰ ਕਿਹਾ, ਕਹਿੰਦੇ ਘਰ ਦੇ ਅੰਦਰ ਵੀ ਤੂੰ ਹੈ ਤੇ ਬਾਹਰ ਵੀ ਤੂੰ ਹੈ। ਜਿਹੜਾ ਬੰਦਾ ਇਸ ਤਰ੍ਹਾਂ ਸਮਝਣ ਲੱਗ ਜਾਂਦਾ ਨਾ ਕਿ ਮੇਰੇ ਅੰਦਰ ਵੀ ਪਰਮਾਤਮਾ ਹੈ ਤੇ ਦੂਸਰੇ ਦੇ ਅੰਦਰ ਵੀ ਪਰਮਾਤਮਾ ਹੈ, ਹਰ ਥਾਂ ਤੇ ਪਰਮਾਤਮਾ ਹੈ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਕਹਿੰਦੇ ਜਦੋਂ ਇਹ ਗੱਲ ਸਮਝਣ ਲੱਗ ਜਾਂਦਾ ਇਨਸਾਨ, ਉਦੋਂ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਨ ਕੈ ਹੈ ਤੂੰ ਜਨ ਕੈ ਹੈ ਸੰਗ। ਕਹਿੰਦੇ ਫਿਰ ਐ ਲੱਗਣ ਲੱਗ ਜਾਂਦਾ ਕਿ ਪਰਮਾਤਮਾ ਸਾਡੇ ਨਾਲ ਨਾਲ ਚੱਲਦਾ ਹੈ, ਪਰਮਾਤਮਾ ਸਾਡੇ ਤੋਂ ਦੂਰ ਨਹੀਂ ਹੈ। ਦੁਕਾਲੰਗ ਪਰਣਾਸੇ, ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਫਿਰ ਐ ਲੱਗਦਾ ਕਿ ਪਰਮਾਤਮਾ ਸਾਡੇ ਨਾਲ ਹੈ, ਰੱਬ ਸਾਡੇ ਨਾਲ ਹੈ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਕਹਿੰਦੇ ਸੱਚੇ ਪਾਤਸ਼ਾਹ ਕਿਰਪਾ ਰੱਖਿਓ ਮੇਰੇ ਤੇ। ਕਾਹਦੀ ਕਿਰਪਾ ਜੀ? ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਪ੍ਰੀਤਮ ਪਰਮਾਤਮਾ ਨੂੰ ਕਿਹਾ ਕਿ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਰੱਖਿਓ। ਕਾਹਦੀ ਜੀ? ਨਾਮ ਜਪੂ ਹਰ ਰੰਗ, ਕਿ ਮੈਂ ਤੇਰੇ ਰੰਗ 'ਚ ਰਤਿਆ ਰਵਾਂ ਹਰ ਟਾਈਮ। ਜਿਵੇਂ ਗੁਰੂ ਸਾਹਿਬ ਕਹਿੰਦੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਲੋਕ ਇਸ਼ਕ ਕਰਦੇ ਐ, ਪਰ ਗੁਰੂ ਸਾਹਿਬ ਕਹਿੰਦੇ ਪਰਮਾਤਮਾ ਨੂੰ ਇਸ਼ਕ ਇਸ਼ਕ ਕਰਕੇ ਵੇਖਿਓ। ਜੇ ਪਰਮਾਤਮਾ ਨੂੰ ਇਸ਼ਕ ਕਰ ਲਿਆ ਨਾ, ਕਹਿੰਦੇ ਫਿਰ ਬਾਹਰਲੇ ਇਸ਼ਕ ਤੁਹਾਨੂੰ ਬੇਕਾਰ ਲੱਗਣਗੇ। ਆ ਪਰਮਾਤਮਾ ਨਾਲ ਇਸ਼ਕ ਕਰਕੇ ਦੇਖਿਓ। ਗੁਰੂ ਸਾਹਿਬ ਨੇ ਕਿਹਾ ਰਤੇ ਇਸ਼ਕ ਖੁਦਾਏ, ਖੁਦਾ ਨਾਲ ਪਿਆਰ ਪਾ ਕੇ ਵੇਖਿਓ। ਕਹਿੰਦੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਕਹਿੰਦੇ ਜਿਹਦਾ ਪਰਮਾਤਮਾ ਨਾਲ ਪਿਆਰ ਨਹੀਂ ਨਾ ਹੈ, ਗੁਰੂ ਸਾਹਿਬ ਕਹਿੰਦੇ ਉਹ ਐਂ ਲੱਗਦਾ ਕਿ ਧਰਤੀ ਤੇ ਭਾਰ ਹੈ। ਜਿਹੜਾ ਬੰਦਾ ਪਰਮਾਤਮਾ ਦਾ ਨਾਮ ਨਹੀਂ ਜਪਦਾ, ਗੁਰੂ ਸਾਹਿਬ ਕਹਿੰਦੇ ਸਾਨੂੰ ਇਦਾਂ ਲੱਗਦਾ ਕਿ ਇਹ ਤੇ ਧਰਤੀ ਤੇ ਭਾਰ ਹੈ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ, ਕਿ ਮੈਂ ਉਹ ਪਰਮਾਤਮਾ ਦੇ ਰੰਗ 'ਚ ਰੰਗਿਆ ਰਵਾਂ। ਜਨ ਕੋ ਪ੍ਰਭ ਆਪਣੇ ਕਾ ਤਾਣ।
ਤਾਣ ਕਹਿੰਦੇ ਸਹਾਰੇ ਨੂੰ, ਤਾਣ ਕਹਿੰਦੇ ਆਸਰੇ ਨੂੰ। ਸੱਚੇ ਪਾਤਸ਼ਾਹ ਅਸੀਂ ਤੇਰੇ ਸੇਵਕ ਹਾਂ। ਜਨ ਦਾ ਭਾਵ ਹੁੰਦਾ ਸੇਵਕ, ਜਨ ਦਾ ਭਾਵ ਹੁੰਦਾ ਗੋਲਾ, ਜਨ ਦਾ ਭਾਵ ਹੁੰਦਾ ਨੌਕਰ। ਕਿ ਅਸੀਂ ਸੱਚੇ ਪਾਤਸ਼ਾਹ ਤੇਰੇ ਘਰ ਦੇ ਨੌਕਰ ਹਾਂ, ਅਸੀਂ ਤੇਰੇ ਘਰ ਦੇ ਸੇਵਕ ਹਾਂ, ਅਸੀਂ ਤੇਰੇ ਘਰ ਦੇ ਕੂਕਰ ਹਾਂ। ਜਨ ਕੋ ਪ੍ਰਭ ਆਪਣੇ ਕਾ ਤਾਣ, ਸੱਚੇ ਪਾਤਸ਼ਾਹ ਮੈਨੂੰ ਤੇ ਤੇਰਾ ਹੀ ਆਸਰਾ, ਮੈਂ ਤੇਰੇ ਘਰ ਨਾਲ ਜੁੜ ਗਿਆ, ਮੈਨੂੰ ਹੋਰ ਹੋਰ ਕਿਸੇ ਦਾ ਨਹੀਂ ਆਸਰਾ, ਮੈਨੂੰ ਤੇਰਾ ਹੀ ਆਸਰਾ ਹੈ। ਜੋ ਤੂੰ ਕਰਹਿ ਕਰਾਵੈ ਸੁਆਮੀ ਸਾ ਮਸਲਤ ਪ੍ਰਵਾਨ। ਹੁਣ ਇੱਥੇ ਸ਼ਬਦ ਦੇ ਵਿੱਚ ਕਹਿੰਦੇ ਜੋ ਕੁਝ ਪਰਮਾਤਮਾ ਕਰਦਾ ਹੈ। ਹੁਣ ਜੇ ਕੋਈ ਬੰਦਾ ਲੜ ਪਿਆ ਕਿਸੇ ਨਾਲ, ਉਹ ਵੀ ਅਸੀਂ ਫਿਰ ਕਵਾਂਗੇ ਕਿ ਪਰਮਾਤਮਾ ਹੀ ਕਰਦਾ ਹੈ ਜੀ। ਜਦੋਂ ਇੱਥੇ ਸ਼ਬਦ ਆਇਆ ਨਾ, ਜੋ ਤੂੰ ਕਰਹਿ ਕਰਾਵੈ ਸੁਆਮੀ, ਕਿ ਜੇ ਕਿਸੇ ਦੀ ਲੜਾਈ ਪੈਗੀ ਉਹ ਵੀ ਅਸੀਂ ਕਵਾਂਗੇ ਕਿ ਪਰਮਾਤਮਾ ਨੇ ਕਰਾਈ ਹੈ। ਨਹੀਂ, ਜਿਹੜਾ ਕੁਝ ਪਰਮਾਤਮਾ ਦੇ ਰੰਗ 'ਚ ਹੈ, ਜਿਵੇਂ ਬਾਰਿਸ਼ ਪੈ ਰਹੀ ਹੈ, ਚਾਹੇ ਸੋਕਾ ਪੈ ਰਿਹਾ ਹੈ, ਚਾਹੇ ਫਸਲ ਸਾਡੇ ਘੱਟ ਨਿਕਲ ਰਹੀ ਹੈ, ਚਾਹੇ ਵੱਧ ਨਿਕਲ ਰਹੀ ਹੈ, ਜੋ ਤੂੰ ਕਰੈ ਕਰਾਵੈ ਸੁਆਮੀ ਸਾ ਮਸਲਤ ਪ੍ਰਵਾਨ। ਸੱਚੇ ਪਾਤਸ਼ਾਹ ਇਹ ਸਲਾਹ ਤੇਰੀ ਮੈਨੂੰ ਪ੍ਰਵਾਨ ਹੈ। ਚਾਹੇ ਮੀਂਹ ਪੈ ਰਿਹਾ, ਚਾਹੇ ਗਰਮੀ ਪੈ ਰਹੀ ਹੈ, ਚਾਹੇ ਠੰਡ ਪੈ ਰਹੀ ਹੈ, ਮੈਨੂੰ ਇਹਦੇ ਨਾਲ ਕੋਈ ਗਿਲਾ ਨਹੀਂ ਹੈ, ਮੈਨੂੰ ਇਸ ਚੀਜ਼ ਨਾਲ ਕੋਈ ਰੋਸਾ ਨਹੀਂ ਹੈ ਤੁਹਾਡੇ ਤੇ। ਜੋ ਤੁਸੀਂ ਕਰ ਰਹੇ ਹੋ ਚੰਗਾ ਕਰ ਰਹੇ ਹੋ। ਪਰ ਜੇ ਅਸੀਂ ਦੁਨਿਆਵੀ ਤੌਰ ਤੇ ਗੱਲਾਂ ਕਰੀਏ ਨਾ, ਉਹ ਤੇ ਅਸੀਂ ਆਪ ਕਰਦੇ ਆ ਨਾ। ਜੇ ਕਿਸੇ ਨਾਲ ਲੜਨਾ, ਕੋਈ ਕਿਸੇ ਨਾਲ ਝਗੜਾ ਕਰਨਾ, ਉਹ ਤੇ ਉਹ ਪ੍ਰਮਾਤਮਾ ਦਾ ਉਹਦੇ ਵਿੱਚ ਕੁਝ ਨਹੀਂ ਹੈ। ਜਿਹੜੀਆਂ ਬਾਹਰ ਦੀਆਂ, ਜੇ ਹਵਾ ਚੱਲ ਰਹੀ ਹੈ, ਚਾਹੇ ਉਹ ਹਵਾ ਠੰਡੀ ਚਲਾਵੇ, ਚਾਹੇ ਉਹ ਹਵਾ ਗਰਮ ਚਲਾਵੇ, ਅਸੀਂ ਤੇਰੇ ਨਾਲ ਸੱਚੇ ਪਾਤਸ਼ਾਹ ਸਹਿਮਤ ਆ। ਰਹਾਓ। ਪਤ ਪਰਮੇਸ਼ਰ ਗਤ ਨਾਰਾਇਣ ਧੰਨ ਗੋਪਾਲ ਗੁਣ ਸਾਖੀ। ਹੁਣ ਇਹ ਸ਼ਬਦ ਪੰਕਤੀ ਦੇ ਵਿੱਚ ਪਰਮੇਸ਼ਰ ਆਇਆ, ਨਾਰਾਇਣ ਆਇਆ ਤੇ ਗੋਪਾਲ ਆਇਆ। ਤਿੰਨਾਂ ਦਾ ਹੀ ਜੇ ਅਸੀਂ ਅਰਥ ਕਰਾਂਗੇ ਤਾਂ ਇੱਕੋ ਹੀ ਬਣਦੇ ਆ। ਪਰਮਾਤਮਾ ਇੱਥੇ ਕਹਿੰਦੇ ਪਤ ਪਰਮੇਸ਼ਰ, ਸੱਚੇ ਪਾਤਸ਼ਾਹ ਜਿਹੜਾ ਤੇਰਾ ਨਾਮ ਹੈ ਨਾ, ਪਰਮਾਤਮਾ ਦਾ ਨਾਮ, ਉਹੀ ਮੇਰੀ ਇੱਜ਼ਤ ਹੈ। ਪਤ ਪਰਮੇਸ਼ਰ ਗਤ ਨਾਰਾਇਣ, ਜਿਹੜਾ ਉੱਚਾ ਜੀਵਨ ਹੈ ਮੇਰਾ ਸੱਚੇ ਪਾਤਸ਼ਾਹ, ਇਹ ਵੀ ਗਤ ਨਾਰਾਇਣ, ਇਹ ਵੀ ਪਰਮਾਤਮਾ ਦੇ ਨਾਲ ਹੀ ਹੈ। ਧੰਨ ਗੋਪਾਲ ਗੁਣ ਸਾਖੀ, ਗੋਪਾਲ ਵੀ ਪਰਮਾਤਮਾ, ਕਿ ਜਿਹੜੀਆਂ ਪਰਮਾਤਮਾ ਦੀਆਂ ਗੁਰੂ ਦੀਆਂ ਸਾਖੀਆਂ ਨੇ ਨਾ, ਇਹੀ ਮੇਰੇ ਵਾਸਤੇ ਧੰਨ ਹੈ। ਪਤ ਪਰਮੇਸ਼ਰ ਗਤ ਨਾਰਾਇਣ ਧੰਨ ਗੋਪਾਲ ਗੁਣ ਸਾਖੀ। ਹੁਣ ਜਿਹੜੀਆਂ ਸਾਖੀਆਂ ਨੇ, ਅੱਜ ਸਾਖੀਆਂ ਨਾ ਮਾਂ ਨੂੰ ਆਉਂਦੀਆਂ ਨੇ ਨਾ ਪਿਓ ਨੂੰ ਆਉਂਦੀਆਂ ਨੇ। ਪਹਿਲੇ ਸਮਿਆਂ ਦੇ ਵਿੱਚ ਮਾਵਾਂ ਆਪਣੇ ਪੁੱਤਾਂ ਨੂੰ ਸਾਖੀਆਂ ਸੁਣਾਉਂਦੀਆਂ ਸੀ। ਇੱਥੇ ਗੁਰੂ ਸਾਹਿਬ ਕਹਿੰਦੇ ਉਹ ਸਾਖੀਆਂ ਜਿਹੜੀਆਂ ਵੱਡਿਆਂ ਦੀਆਂ ਨੇ, ਭਾਈ ਤਾਰੂ ਸਿੰਘ ਜੀ, ਭਾਈ ਮਹਿਤਾਬ ਸਿੰਘ, ਇਹਨਾਂ ਦੀਆਂ ਸਾਖੀਆਂ, ਭਾਈ ਮਨੀ ਸਿੰਘ ਜੀਆਂ ਦੀਆਂ ਸਾਖੀਆਂ, ਭਾਈ ਜੈ ਸਿੰਘ ਜੀ ਦੀਆਂ ਸਾਖੀਆਂ, ਜੋ ਸਾਖੀਆਂ ਅਸੀਂ ਆਪਣੇ ਬੱਚਿਆਂ ਨੂੰ ਸੁਣਾਵਾਂਗੇ ਤਾਂ ਸਾਡੇ ਬੱਚੇ ਫਿਰ ਕੇਸ ਕਿਉਂ ਕਤਲ ਕਰਾਉਣਗੇ?
ਹੁਣ ਮਾਂ ਨੂੰ ਵੀ ਸਾਖੀ ਨਹੀਂ ਆਉਂਦੀ ਹੈ ਤੇ ਮਾਂ ਵੀਹ ਰੁਪਏ ਫੜਾ ਦਿੰਦੀ ਹੈ, ਜਾ ਪੁੱਤ ਮੇਤੋਂ ਵਾਲ ਨਹੀਂ ਤੇਰੇ ਵਾਹੇ ਜਾਂਦੇ, ਜਾ ਨਾਈ ਕੋਲੇ ਜਾ, ਦਸ ਰੁਪਏ ਲੈ ਜਾ, ਵੀਹ ਰੁਪਏ ਲੈ ਜਾ, ਆਪਣੇ ਕੇਸ ਕਟਵਾਇਆ। ਜਦੋਂ ਸਾਨੂੰ ਗੁਰੂ ਦੇ ਨਾਲ ਅਸੀਂ ਜੁੜਾਂਗੇ ਨਾ, ਆਹ ਸਾਖੀਆਂ ਜਦੋਂ ਸਾਨੂੰ ਪਤਾ ਲੱਗੂਗਾ, ਫਿਰ ਅਸੀਂ ਗੁਰੂ ਦੇ ਨਾਲ ਅਸਲ 'ਚ ਜੁੜਾਂਗੇ, ਨਹੀਂ ਤੇ ਗੁਰੂ ਨਾਲੋਂ ਅਸੀਂ ਟੁੱਟਦੇ ਜਾ ਰਹੇ ਹਾਂ। ਚਰਨ ਸ਼ਰਨ ਨਾਨਕ ਦਾਸ ਹਰ ਹਰ ਸੰਤੀ ਇਹ ਬਿਧ ਜਾਤੇ। ਸੱਚੇ ਪਾਤਸ਼ਾਹ, ਅਸੀਂ ਤੇਰੀ ਚਰਨ ਚ ਆ ਗਏ, ਤੇਰੇ ਸ਼ਰਨ ਚ ਆ ਗਏ, ਤੇਰੇ ਚਰਨਾਂ ਚ ਆ ਗਏ, ਤੇਰੀ ਸ਼ਰਨ ਚ ਆ ਗਏ, ਤੇ ਹੁਣ ਸਾਨੂੰ ਆਪਣੇ ਨਾਲ ਜੋੜ ਲਿਓ। ਇਹ ਨਾਲ ਜੁੜਨ ਦਾ ਤਰੀਕਾ ਕਿੱਥੋਂ ਆਊਗਾ? ਜਿਹੜੇ ਪਹਿਲਾਂ ਨਾਲ ਜੁੜੇ ਹੋਏ ਐ, ਜਿਹੜੇ ਸੰਤ ਲੋਕ ਪਰਮਾਤਮਾ ਦੇ ਨਾਲ ਜੁੜੇ ਹੋਏ, ਉਹਨਾਂ ਦੇ ਨਾਲ ਰਹਿ ਕੇ ਉਹ ਸਾਨੂੰ ਤਰੀਕਾ ਦੱਸਣਗੇ। ਬਿੱਧ ਦਾ ਭਾਵ ਹੁੰਦਾ ਤਰੀਕਾ, ਕਿ ਚਰਨ ਸ਼ਰਨ ਨਾਨਕ ਦਾਸ ਹਰ ਹਰ ਸੰਤੀ ਇਹ ਬਿਧ ਜਾਤੇ, ਕਿ ਮੈਨੂੰ ਸੰਤਾਂ ਨੇ ਇਹ ਤਰੀਕਾ ਦੱਸਿਆ। ਸਾਡੇ ਕੋਲੇ ਬਾਹਰਲੇ ਸੰਤਾਂ ਦੀ ਗੱਲ ਨਹੀਂ ਹੈ। ਗੁਰਬਾਣੀ ਦੇ ਵਿੱਚ ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਹੈ, ਇਹ ਵੀ ਇੱਕ ਸੰਤ ਨੇ, ਇਹਨਾਂ ਦੇ ਨਾਲ ਜੁੜੀਏ। ਜਿਹੜੇ ਬਾਹਰਲੇ ਸੰਤ ਨੇ ਨਾ, ਜਿਹੜੇ ਕਹਿੰਦੇ ਆ ਕਿ ਚੋਲਾ ਪਾ ਰੱਖਿਆ, ਉਹਨਾਂ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਆ, ਗੱਜ ਸਾਢੇ ਤਹਿ ਤਹਿ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪਮਾਲੀਆਂ ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨਾ ਆਖੀਐ। ਕੀ ਨੇ ਜੀ ਇਹ? ਬਨਾਰਸ ਕੇ ਠੱਗ। ਜਿਹੜਾ ਮੇਰੇ ਵਰਗਾ ਤੁਹਾਨੂੰ ਲੱਗਦਾ ਕਿ ਚੋਲਾ ਪਾ ਰੱਖਿਆ, ਇਹਦੇ ਨਾਲ ਕਦੇ ਨਹੀਂ ਜੁੜਨਾ। ਜੇ ਜੁੜਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜਨਾ। ਮੈਂ ਆਪਣੇ ਲਾਲਚ ਕਰਕੇ ਤੁਹਾਨੂੰ ਆਪਣੇ ਨਾਲ ਜੋੜੂੰਗਾ, ਪਰ ਜੇ ਗੁਰੂ ਨਾਲ ਜੁੜੋਗੇ ਤਾਂ ਗੁਰੂ ਨੇ ਕੋਈ ਲਾਲਚ ਨਹੀਂ ਸਾਡੇ ਤੋਂ ਮੰਗ ਨਹੀਂ ਮੰਗਣੀ। ਬਾ ਗੁਰੂ ਨੇ ਇਹੀ ਮੰਗ ਮੰਗਣੀ ਹੈ ਕਿ ਮਾੜਿਆਂ ਕੰਮਾਂ ਨੂੰ ਛੱਡ ਦੇ। ਜੇ ਮਾੜੇ ਕੰਮਾਂ ਨੂੰ ਛੱਡਾਂਗੇ ਤਾਂ ਉਹਦੇ ਵਿੱਚ ਭਲਾ ਕਿਹਦਾ? ਉਹਦੇ ਵਿੱਚ ਭਲਾ ਵੀ ਸਾਡਾ ਹੈ। ਆ ਸਾਡੇ ਕੋਲੇ ਪੈਂਤੀ ਮਹਾਂਪੁਰਸ਼ਾਂ ਦੀ ਬਾਣੀ, ਇਸ ਬਾਣੀ ਦੇ ਨਾਲ ਜੁੜੀਏ, ਕਿਸੇ ਬੰਦੇ ਨਾਲ ਜੁੜਨ ਦੀ ਲੋੜ ਨਹੀਂ ਹੈ। ਇਹ ਬਾਣੀ ਦੇ ਵਿੱਚੋਂ ਸਾਨੂੰ ਸਾਰਾ ਕੁਝ ਮਿਲ ਜਾਣਾ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੇ, ਚਰਨ ਸ਼ਰਨ ਨਾਨਕ ਦਾਸ ਹਰ ਹਰ, ਸੰਤੀ ਇਹ ਬਿਦ ਜਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।